ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਵੀ ਦੇ ਕੋਲੇ ਆਏ ਆ ਦੋਸਤੋ। ਬਿਲਕੁਲ ਹਰੀਕੇ ਪੱਤਣ ਤੋਂ 6 ਕਿਲੋਮੀਟਰ ਦੀ ਦੂਰੀ ਆ। ਮਰਾਣਾ ਪਿੰਡ ਵੀ ਬਿਲਕੁਲ ਨਜ਼ਦੀਕ ਆ। National highway Bathinda Amritsar national highway ਤੋਂ ਲਹਿੰਦੇ ਪਾਸੇ ਵੱਲ ਜਿਹੜਾ ਦੋਸਤੋ ਪਿੰਡ ਹੈਗਾ, ਕੋਈ 1.5 ਕਿਲੋਮੀਟਰ ਦੀ ਦੂਰੀ ਆ ਪਿੰਡ ਠੱਠੀਆਂ ਖੁਰਦ ਦੀ। ਰੱਤਾਕੋਦਾ ਪਿੰਡ ਥੋੜੀ ਦੂਰੀ ਤੇ ਆ, ਅਲੀਪੁਰ ਪਿੰਡ ਵੀ ਬਿਲਕੁਲ ਨਜ਼ਦੀਕ ਆ। ਤੇ ਪੂਰੀ ਡਿਟੇਲ ਆਪਾਂ ਵੀਰ ਰਵੀ ਤੋਂ ਲੈ ਲਾਂਗੇ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਜ਼ਿਆਦਾਤਰ ਵਹਿੜਾਂ ਲੈ ਕੇ ਆਉਂਦਾ ਵੀਰ, ਸੇਲ ਪਰਚੇਜ ਦਾ ਕੰਮ ਹੈ ਤੇ ਵਹਿੜਾਂ ਗਿਣਤੀ ਦੇ ਵਿੱਚ ਹੁੰਦੀਆਂ, 2 ਹੋਣ 4 ਹੋਣ, ਹਰ ਰੋਜ਼ ਕੰਟੀਨਿਊਜ਼ ਪਸ਼ੂ ਆਉਂਦੇ ਆ ਦੋਸਤੋ, ਰੂਟੀਨ ਦੇ ਵਿੱਚ ਆਉਂਦੇ ਆ। ਤੇ ਗੱਲਬਾਤ ਆਪਾਂ ਵੀਰ ਰਵੀ ਦੇ ਨਾਲ ਕਰ ਲੈਂਦੇ ਆ ਦੋਸਤੋ। ਵਹਿੜਾਂ ਦੋਵੇਂ ਗੱਭਣ ਆ ਤੇ ਤਰੀਕ ਤੁਸੀਂ ਅੱਜ ਨੋਟ ਕਰ ਸਕਦੇ ਜੇ, 1 ਫਰਵਰੀ ਆ ਦੋਸਤੋ। ਸਮਾਂ ਕੋਈ ਮਾਰਨਿੰਗ ਦੇ 10:30 ਵਜੇ ਦਾ। ਵੈਸੇ ਐਨੀਮਲ ਦੋਵੇਂ ਗੱਭਣ, ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਰੇਟ ਭਾਅ ਪੜਤਾ ਜਿਹੜਾ ਆਪਾਂ ਵੀਡੀਓ ਦੇ ਵਿੱਚ ਕਰ ਦਿਆਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਰਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਠੀਕ ਠਾਕ ਵੀਰ?
ਹਾਂਜੀ ਵਧੀਆ, ਕਿਰਪਾ ਜੀ।
ਠੀਕ ਆ। ਅੱਛਾ ਵੀਰ ਰਵੀ, ਕਿਵੇਂ ਪਸ਼ੂ ਆਉਂਦੇ ਰਹਿੰਦੇ ਆ, ਵਿਕਦੇ ਰਹਿੰਦੇ ਆ ਫਿਰ?
ਹਾਂਜੀ ਭਾਜੀ ਵੇਖਦੇ, ਵਧੀਆ ਵੇਖਦੇ, ਮਹਾਰਾਜ ਦੀ ਕਿਰਪਾ ਜੀ।
ਠੀਕ ਆ ਜੀ।
ਹਾਂਜੀ
ਤੇ ਅੱਜ ਵੀਰ ਆਪਣੇ ਕੋਲ 2 ਵਹਿੜਾਂ ਆ ਗਈਆਂ, ਦੋਵੇਂ ਗੱਭਣੀਆਂ,
ਹਾਂਜੀ ਭਾਜੀ, ਦੋ ਗੱਭਣ ਇੱਕ ਸੂਈ ਆ।
ਇੱਕ ਸੂਈ ਆ, ਤਿੰਨ ਪਸ਼ੂ ਆ ਫਿਰ ਤੇ।
ਹਾਂਜੀ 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 ਹਾਂਜੀ
ਲਓ ਵੀ ਦੋਸਤੋ, ਤਿੰਨ ਐਨੀਮਲ ਨੇ। ਇੱਕ ਵਹਿੜ ਜਿਹੜੀ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਉਣੀ ਹੈ, ਇਹ ਸੂਈ ਵਹਿੜ ਆ ਤੇ ਇਹਦੀ ਡਿਟੇਲ ਆਪਾਂ ਲੈ ਲਾਂਗੇ, ਦੁੱਧ ਕਿੰਨਾ ਹੁਣ ਮੌਕੇ ਤੇ, ਕੀ ਡਿਟੇਲ ਆ। ਤੇ ਪਹਿਲੇ ਨੰਬਰ ਤੇ ਵੀਰ ਰਵੀ ਇੱਥੋਂ ਸ਼ੁਰੂਆਤ ਕਰ ਲਈਏ, ਜਿਹੜੀ ਇਹ ਵਹਿੜ ਆਪਣੇ ਕੋਲ HF breed ਦੇ ਵਿੱਚ ਆ ਗਈ ਜੀ,
ਹਾਂਜੀ ਭਾਜੀ। ਹਾਂਜੀ, ਫੁੱਲ ਬਰੀਡ ਦੇ ਵਿੱਚ ਭਾਜੀ, ਦੂਜਾ ਸੂਆ ਵਾ।
ਦੂਜਾ ਸੂਆ,
ਹਾਂਜੀ ਭਾਜੀ, ਲੈਂਦੀ 10-12 ਦਿਨ ਬੱਚੀ।
10-12 ਕੁ ਦਿਨ ਲੈਂਦੀ ਆ।
ਹਾਂਜੀ ਹਾਂਜੀ
ਠੀਕ ਆ ਜੀ। ਤੇ ਬਾਕੀ ਤਿੱਪਣ ਆਪਣੀ ਪੂਰੀ ਤਸੱਲੀ ਆ?
ਭਾਜੀ, ਪੂਰੀ ਐ ਗਰੰਟੀ, ਇੱਕੋ ਜਿਹੀ ਸ਼ਹਿਦ ਆਉਂਦਾ ਇਹਦਾ।
ਠੀਕ ਹੈ ਜੀ,
ਇਹ ਨਹੀਂ ਕਿ ਨੀਰਾ ਨਹੀਂ ਮਿਲਦਾ, ਕਈ ਦੀ ਗਾਵਾਂ ਦਾ ਨਹੀਂ ਮਿਲਦਾ, ਇਹਦਾ ਇੱਕੋ ਜਿਹਾ ਹੀ ਮਿਲਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਖੋਲ ਲਓ।
ਲਓ ਵੀ ਦੋਸਤੋ, ਦੂਜਾ ਸੂਆ ਕੋਈ ਵੀ ਰੰਗ ਕੇ ਸੌਦਾ ਕਰ ਸਕਦਾ। ਕੱਦ ਕੁੱਦ ਵੱਡੇ ਦੇ ਵਿੱਚ ਆ, ਵੱਡਾ ਕੱਦ ਆ। ਕੋਈ 10 ਕੁ ਦਿਨ ਹਜੇ ਸਮਾਂ ਲੈ ਜੂ ਕਰਮਾਂ ਵਾਲੀ। ਬਾਕੀ ਫੇਸ ਤੋਂ ਵੀ ਤੁਸੀਂ ਆ ਵੇਖ ਸਕਦੇ ਜੇ, ਫੇਸ ਕੰਨ ਵੇਖ ਸਕਦੇ ਜੇ, ਹਾਈਟ ਵੇਖ ਸਕਦੇ ਜੇ। ਬਾਕੀ ਆਰਡਰ ਦੀ ਕੁਆਲਿਟੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆਪਾਂ। ਆ ਲਓ ਜੀ। ਸੋ ਬਾਕੀ ਲਾਏ ਪਈ ਆ ਕਰਮਾਂ ਵਾਲੀ। ਬਾਕੀ 10 ਕੁ ਦਿਨ ਆਈਡੀਆ ਕੋਈ ਵੀਰ ਮੰਨ ਕੇ ਸੌਦਾ ਕਰ ਲਏ, ਕਿਉਂਕਿ ਵਹਿੜਾਂ ਦੋਸਤੋ ਨਾਰਮਲੀ ਬਣਦੀਆਂ ਕਾਫੀ ਆ ਤੇ ਦਿਨ ਇੱਕ ਇੱਕ ਦੋ ਦੋ ਦਿਨ ਲਿਜਾਂਦੀਆਂ ਲਿਜਾਂਦੀਆਂ ਘੱਟੋ ਘੱਟ ਵੀ ਹਫਤਾ ਡੇਢ ਹਫਤਾ, ਹਫਤਾ 10 ਦਿਨ ਲੈ ਹੀ ਜਾਂਦੀਆਂ ਨੇ ਇੱਥੇ ਆਣ ਕੇ। ਬਾਕੀ ਕੱਦ ਕੁੱਦ ਸੋਹਣਾ, ਰੰਗ ਰੁੰਗ ਜਿਹੜਾ ਤੁਸੀਂ ਵੇਖ ਹੀ ਸਕਦੇ ਜੇ। ਨਾਰਮਲ ਜਿਹੜੀ ਆਪਾਂ HF ਵਹਿੜ ਦੇਖਦੇ ਆ HF breed ਦੇ ਵਿੱਚ, ਉਹੀ ਕਲਰ ਆ ਜਿਹੜਾ ਪਿਓਰ।
ਸੋ ਬਾਕੀ ਤਿੱਪਣ ਦੀ ਜਿਹੜੀ ਆ ਪੂਰੀ ਤਸੱਲੀ ਆ ਵੀਰ ਦੀ, ਉਹਨਾਂ ਵੀਰਾਂ ਲਈ ਆ ਵੀ ਜਿਹੜੇ ਕੋਈ ਆਨਲਾਈਨ ਸੌਦਾ ਕਰਨਾ ਚਾਹੁੰਦੇ ਆ, ਜਿਨ੍ਹਾਂ ਨੇ ਘਰੇ ਆਣ ਕੇ ਤਸੱਲੀ ਕਰ ਲੈਣੀ ਆ ਦੋਸਤੋ, ਉਹਨਾਂ ਆਪਣੇ ਹੱਥੀਂ ਤੇ ਅੱਖੀਂ ਵੇਖ ਕੇ ਜਿਹੜੀ ਚੀਜ਼ ਲੈ ਲੈਣੀ ਆ।
ਬਾਕੀ ਠੰਡੀ ਧੀਰੀ ਭਾਜੀ ਫੁੱਲ।
ਠੀਕ ਆ, ਬਾਕੀ ਸੀਲ ਸਲੱਗ ਪੂਰੀ ਆ ਤੇ ਸੂਆ ਦੂਜਾ। ਠੀਕ ਆ ਜੀ। ਤੇ ਇੱਕ ਵਾਰੀ ਦੋਸਤੋ ਜ਼ਰੂਰ ਤਸੱਲੀ ਕਰਿਆ ਕਰੋ, ਥਣ ਲੇਵੇ ਨੂੰ ਹੱਥ ਲਾ ਕੇ ਬਹਿ ਕੇ ਚੰਗੀ ਤਰ੍ਹਾਂ ਤਸੱਲੀ ਜ਼ਰੂਰ ਕਰਿਆ ਕਰੋ, ਕਿਉਂਕਿ ਬਾਅਦ ਵਿੱਚ ਕਿਸੇ ਵੀਰ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਕਈ ਫਿਰ ਵੰਗਾ ਪਵਾ ਕੇ ਵੀ ਛੜੀ ਛੁੜੀ ਕਰਦੀਆਂ ਰਹਿੰਦੀਆਂ ਨੇ। ਜਿੱਦਾਂ ਵੀਰ ਨੇ ਹੱਥ ਹੁੱਥ ਲਾ ਕੇ ਤੁਹਾਨੂੰ ਵਿਖਾ ਹੀ ਦਿੱਤਾ, ਜਿੱਦਾਂ ਮਰਜ਼ੀ ਕੋਈ ਆਣ ਕੇ ਤਸੱਲੀ ਬਹਿ ਕੇ ਕਰ ਸਕਦਾ। ਅੱਛਾ ਰਵੀ ਵੀਰ, ਕੀ ਡਿਮਾਂਡ ਕਰਦੇ, ਮੁੱਲ ਕੀ ਰਹੂਗਾ ਇਹਦਾ?
ਭਾਜੀ ਮੁੱਲ ਤੇ ਬਾਹਰ ਬੜੇ ਜ਼ਿਆਦੇ ਜੀ, ਪਰ ਆਪਾਂ ਮਾਨਤਾ ਨਹੀਂ ਜਿੰਨਾ ਕੁ ਦੇ ਹੀ ਦੇਣੀ।
ਮੈਂ ਨਾ ਵੇਖੋ
66,000 ਰੁਪਇਆ ਤੇ 62 ਦੀ ਹਾਂ ਨਾ।
62,000 ਦੀ। ਯੈਸ ਨੋ ਹੈ।
ਹਾਂਜੀ, ਉਹ ਚੋਂ 1000 ਰੁਪਇਆ ਹੋਰ ਛੱਡ ਦਾਂਗੇ।
61,000 ਦੀ।
ਹਾਂਜੀ
ਠੀਕ ਹੈ ਜੀ। ਲਓ ਜੀ, 61,000 ਦੀ ਵੀਰ ਦੱਸ ਰਿਹਾ ਦੋਸਤੋ ਵੀ 61,000 ਦੀ ਦੇ ਦਿਆਂਗੇ। ਸੋ ਬਾਕੀ ਜਿਹੜਾ ਕੋਈ ਦੂਰੋਂ ਨੇੜਿਓਂ ਵੀਰ ਆਉਂਦਾ ਤੇ ਵਿੱਚੋਂ ਹੋਰ ਵੀ ਥੋੜ੍ਹੀ ਬਹੁਤੀ ਕੋਈ ਗੁੰਜਾਇਸ਼ ਹੋਈ ਮੌਕੇ ਤੇ, ਉਹ ਵੀ ਦੋਸਤੋ ਜੋ ਪਿਆਰ ਮਾਣ ਤਾਣ ਜਿਹੜਾ ਬਣਦਾ ਉਹ।
ਜੀ ਭਾਜੀ ਹਾਜ਼ਰ ਹੋ ਕੇ ਤੇ ਵੱਧਦੀ ਆ, ਚਲੋ ਅੱਜ ਆਪਾਂ
ਹਾਂਜੀ ਹਾਂਜੀ। ਤੇ ਬਾਕੀ ਹਜੇ ਉਹੀ ਆ ਵੀ ਜਿਹੜੀ 8-10 ਕੁ ਦਿਨ ਕੱਢਦੀ ਆ, ਪੂਰੀ ਤਿਆਰੀ ਤੇ ਦੋਸਤੋ ਕੋਈ ਦੋ ਪੈਸੇ ਦਾ ਨਫਾ ਵੀ ਦਿੰਦੀ ਆ ਵਪਾਰੀ ਵੀਰਾਂ ਨੂੰ ਜਿਹੜਾ ਕੋਈ ਲੈ ਕੇ ਜਾਣੀ।
ਵਿਕਰੀ ਚਾਹੀ ਹੋਈ ਭਾਜੀ ਇਹ।
ਤੇ ਅੱਗੇ ਰਵੀ ਵੀਰ ਆ ਗਈ ਸੈਕਿੰਡ ਨੰਬਰ ਤੇ ਆਪਣੇ ਕੋਲ ਵੈੜ, ਇਹ ਕ੍ਰੋਸ 'ਚ ਆ ਥੋੜ੍ਹੀ ਜਿਹੀ।
ਹਾਂਜੀ ਭਾਜੀ, ਹਾਂਜੀ ਭਾਜੀ, ਮਾੜਾ ਮੋਟਾ ਵਿਖਾਉਂਦੀ ਆ ਉਹਦਾ।
ਠੀਕ ਹੈ ਜੀ।
ਹਾਂਜੀ
ਤੇ ਇਹਦੀ ਡਿਟੇਲ, ਇਹ ਸੂਆ ਅੱਗੇ ਕਿੰਨਵਾਂ ਸੂਣ ਜਾ ਰਹੀ ਆ?
ਭਾਜੀ, ਤੀਜਾ ਸੂਆ ਸੋਣਾ ਨੇ।
ਤੀਜੇ।
ਹਾਂਜੀ,
ਠੀਕ ਆ ਜੀ। ਦਿਨ ਇਹਦੇ ਵੀ ਮੈਨੂੰ ਲੱਗਦਾ ਵੀ ਓਨੇ ਕੀ ਹਜੇ ਪਏ ਆ, 10 ਕੁ ਦਿਨ ਆਈਡੀਆ ਮੰਨੇ ਕੋਈ।
ਇਹ ਬਰਾਬਰ ਹੀ ਆ ਭਾਜੀ, 10 ਕੋਈ 12 ਮੰਨ ਲੇ, 10 ਮੰਨ ਲੇ, ਆਪੋ ਆਪਣੀ ਸਮਝ ਲੈਣੀ ਭਾਜੀ।
ਠੀਕ ਆ ਜੀ। ਤੇ ਤਿੱਪਣ ਚੌਂ ਥਾਂ ਦੀ ਆਪਣੀ ਤਸੱਲੀ ਪੂਰੀ।
ਹਾਂ ਭਾਜੀ, ਭਾਜੀ ਪੂਰੀ ਪੂਰੀ।
ਠੀਕ ਆ ਜੀ। ਤੇ ਹਲਕਾ ਜਿਹਾ ਨੋਰਮਲ ਜਿਹਾ ਲਾਏ ਬਣਾਏ ਪਈ ਆ ਕਰਮਾਂ ਵਾਲੀ, ਬਾਕੀ ਬੋਦੀ ਵਾਲੀ ਵੈੜ ਆ, ਕੰਨ ਕੁੰਨ ਛੋਟੇ ਹੀ ਆ। ਥੋੜ੍ਹਾ ਜਿਹਾ ਕਿਤੇ ਨਾ ਕਿਤੇ ਕੋਈ ਥੋੜ੍ਹੀ ਬਹੁਤੀ ਪਰਸੈਂਟੇਜ ਜਿਹੜੀ ਦੋਸਤੋ ਵਿੱਚ ਕੋਈ ਵੀਰ ਕ੍ਰੋਸ ਦੀ ਮੰਨ ਸਕਦਾ, ਵੈਸੇ ਵਧੇਰੇ ਜਿੰਨੀ ਆ ਪਰਸੈਂਟੇਜ ਉਹ HF breed ਦੀ ਆ, HF ਦੇ ਵਿੱਚ ਹੀ ਆ। ਸੋ ਥਣ ਥੁਣ ਜਿਹੜਾ ਦੋਸਤੋ ਹੱਥੀ ਚਵਾਈ ਦਾ ਨਿਕਲ ਕੇ ਸਾਹਮਣੇ ਆਊਗਾ, ਇਹ ਲਾਜ਼ਮੀ ਜ਼ਰੂਰ ਦੱਸਣਾ ਆਪਣਾ ਫਰਜ਼ ਬਣਦਾ, ਕਿਉਂਕਿ ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਇੱਥੇ ਆਣ ਕੇ ਤੁਹਾਨੂੰ ਇਹ ਨਾ ਲੱਗੇ ਵੀ ਕੋਈ ਥਣ ਛੋਟਾ ਜਿਹਾ ਉਂਗਲਾਂ ਨਾਲ ਚੋਣ ਵਾਲਾ ਥਣ ਨਿਕਲਦਾ। ਬਾਕੀ ਮੁੱਠੀ ਥਣ ਆ, ਠੀਕ ਆ ਜੀ, ਹੱਥੀ ਚਵਾਈ ਵਾਲਾ ਥਣ ਆ। ਆਹ ਦੇਖੋ ਜੀ। ਸੋ ਕੱਦ ਦੀ ਜੇਕਰ ਗੱਲ ਕਰ ਲਈਏ ਦੋਸਤੋ, ਕੱਦ ਦੋ ਵੈੜਾਂ ਦਾ ਬਰਾਬਰ ਹੀ ਆ, ਕੋਈ ਨਾਰਮਲ ਸੂਤ ਭਾਰ ਦਾ ਫਰਕ ਹੋਵੇ ਤਾਂ ਹੋਵੇ। ਜਿਹੜੀ ਪਹਿਲੀ ਆ ਉਹ ਥੋੜ੍ਹੀ ਜਿਹੀ ਦਰਮਿਆਨੀ, ਕੋਈ ਇੰਚ 1.5 ਇੰਚ ਥੋੜ੍ਹੀ ਜਿਹੀ ਵੱਡੀ ਮੰਨ ਲਓ, ਜਾਂ ਇਹ ਬਰਾਬਰ ਦੀਆਂ ਮੰਨ ਲਓ, ਇੱਕੋ ਜਿਹੀ ਹਾਈਟ ਕੱਦ ਇਹਨਾਂ ਦੋ ਵੈੜਾਂ ਦਾ। ਠੀਕ ਆ ਜੀ। ਸੋ ਇੱਕ ਵਾਰੀ ਨੇੜੇ ਤੋਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ, ਕਿਉਂਕਿ ਇੱਕ ਐਸਟੀਮੇਟ ਇੱਕ ਆਈਡੀਆ ਹੋ ਜੇ ਤੁਹਾਨੂੰ ਥਣਾਂ ਦਾ। ਆ ਲਓ, ਆ ਲਓ। ਠੀਕ ਹੈ ਜੀ, ਠੀਕ ਹੈ। ਸੋ ਰਵੀ ਵੀਰ, ਇਹਦੀ ਕੀ ਮੰਗ ਕਰਦੇ ਆ, ਕਿੰਨੇ ਕੁ ਦੀ ਦੇ ਦਾਂਗੇ?
ਭਾਜੀ 60,000 58 ਦੀ ਦੇ ਦਾਂ।
ਆਹ 58 ਦੀ।
ਠੀਕ ਹੈ ਜੀ। 58,000 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ। 60,000 ਡਿਮਾਂਡ ਆ, ਜੇਕਰ ਕੋਈ ਵੀਰ ਡਿਮਾਂਡ ਕਰਾਉਣੀ ਚਾਹੁੰਦਾ ਵੀਰਾਂ ਦਾ ਵੀ 60,000 ਆ, 2000 ਵਿੱਚੋਂ ਲੈਸ 58,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਸੋ ਬਾਕੀ ਕਿਸੇ ਵੀਰ ਨੇ ਇਕੱਠੀ ਜੋੜੀ ਵੀ ਪਾਉਣੀ ਆ, ਦੂਰ ਨੇੜੇ ਵਾਲੇ ਵੀਰ ਦਾ ਜਿਹੜਾ ਦੋਸਤੋ ਮੈਂ ਜ਼ਰੂਰ ਕਹਿ ਦੇਣਾ, ਜੋੜੀ ਵੀ ਪਾਉਣੀ ਆ ਤਾਂ ਤੁਸੀਂ ਜਿਹੜੀ ਦੋਸਤੋ ਜੋੜੀ ਵੀ ਪਾ ਸਕਦੇ ਜੇ, ਵਿੱਚੋਂ ਹੋਰ ਥੋੜਾ ਬਹੁਤਾ ਵਿੱਚੋਂ ਰਿਆਇਤ ਹੋ ਜੂਗੀ, ਹੋਰ ਵੀ ਵਧੇਰੇ ਹੋ ਜੂਗਾ ਕਿਸੇ ਵੀਰ ਦਾ, ਕਿਉਂਕਿ ਜੋੜੀ ਦੇ ਵਿੱਚ ਹੋਰ ਮਾਨਤਾਨ ਬਣ ਜਾਂਦਾ।
ਹਾਂਜੀ ਭਾਜੀ, ਜੋੜੀ 'ਚ ਫਿਰ ਮਾਨਤਾਨ ਵੱਧ ਹੋ ਜਾਂਦਾ।
ਤੇ ਅੱਛਾ ਰਵੀ ਵੀਰ ਆ ਜਾਈਏ ਇੱਧਰ, ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਗਈ ਵੈੜ, ਇਹ ਸੂਈ ਹੈ ਵੀਰ, ਹੈ?
ਹਾਂਜੀ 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 ਭਾਜੀ, ਸੂਈ ਹੈ, ਇਹਦੇ ਥੱਲੇ 14 ਕਿਲੋ ਬੋਲਾ ਹੋਊਗਾ। ਹੁਣ ਆਪਾਂ ਚੋਈ ਚਵਾਈ, ਇਹ ਨਹੀਂ ਕਿ ਉਸ ਤਰ੍ਹਾਂ ਹੀ।
ਮਾਰਨਿੰਗ ਚੋਲੀ ਸੀਗੀ, ਕਿੰਨੇ ਤੋਂ ਕਿੰਨੇ ਚਵਾਈ ਆਪਾਂ ਕਰਦੇ ਆ?
ਹਾਂਜੀ, ਚੋਲੀ ਭਾਜੀ। ਭਾਈ ਆਪਾਂ 6 ਤੋਂ 6 ਹੀ ਕਰਦੇ ਹਾਂ।
6 ਤੋਂ 6।
ਹਾਂਜੀ।
ਠੀਕ ਆ। ਤੇ ਬੱਚਾ ਮਗਰ ਦੇ ਬੱਚਾ ਬੱਚੀ ਆ ਗਈ।
ਬੱਛੀ ਬੱਛੀ। ਹਾਂਜੀ ਭਾਜੀ।
ਠੀਕ ਆ। ਅੱਜ ਦੂਜੇ ਦਿਨ ਚ ਕਿ ਤੀਜੇ ਚ?
ਨਹੀਂ ਭਾਈ, 6 ਦਿਨ ਹੋ ਗਏ ਇਹਨੂੰ ਸੂਈ ਨੂੰ।
6 ਦਿਨ ਬੌਲੇ ਬਾਹਰ ਹੀ ਆ ਫਿਰ।
ਬੋਲੇ ਤੋਂ ਬਾਹਰ ਲਾ ਲਓ, ਕਿਸ ਤਰ੍ਹਾਂ ਵੀ ਲਾ ਲਓ, ਉਸ ਤਰ੍ਹਾਂ ਬੋਲਾ ਬੰਦ ਆ। ਮੈਂ ਅੱਜ ਮਤਲਬ ਬਣਾਇਆ ਸੀਗਾ, ਅਜੇ ਮਾੜਾ ਮੋਟਾ ਜਿਹਾ ਬੰਦਾ।
ਹਾਂ ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ, ਦੂਜਾ ਹੀ ਕਹਿੰਦੇ ਘਰ ਵਾਲੇ, ਬਾਕੀ ਅਗਲੀ ਸਮਝ ਲੈਣੀ ਅਗਲੇ ਨੇ।
ਤੇ ਸੂਆ ਇਹ ਕਿੰਨਵਾਂ ਮੰਨ ਕੇ ਕੋਈ? ਅੱਛਾ, ਇਹ ਵੀ ਦੂਜੇ ਮੰਨ ਕੇ।
ਹਾਂਜੀ, ਬਾਕੀ ਹੈ ਵੀ ਦੂਜੇ, ਮੂੰਹ ਬੱਗਾ ਕਰਕੇ ਲੱਗਦੀ ਆ।
ਹਾਂ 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 ਹਾਂ, ਵਾਈਟ ਫੇਸ ਆ ਸਾਰਾ ਜਿਹੜਾ ਦੋਸਤੋ, ਵਾਈਟ ਫੇਸ ਆ, ਤੁਸੀਂ ਵੇਖ ਸਕਦੇ ਜੇ ਮਾਰਕਿੰਗ।
ਹਾਂਜੀ ਹਾਂਜੀ। ਬਾਕੀ ਥਣ ਥੁਣ ਬਹੁਤ ਸਵਾਦੀ ਲੱਗਾ ਭਾਜੀ ਨੂੰ।
ਤੇ ਥਣ ਵੀ ਤੁਹਾਨੂੰ ਆਪਾਂ ਥੋੜਾ ਜਿਹਾ ਨੇੜੇ ਤੋਂ ਦਿਖਾ ਦਿੰਨੇ ਆ। ਆਹ ਲਓ ਜੀ। ਤੇ ਬੌਲਾ ਹੁਣ ਰਵੀ ਬਾਈ ਕਿੰਨਾ ਦੱਸਿਆ ਥੱਲੇ?
ਬਾਈ 13 14 ਇੱਥੇ ਹੋਊਗਾ।
13 14।
ਹਾਂਜੀ ਭਾਜੀ, ਵੰਗਾ ਪਾ ਕੇ ਮਿਲਦੀ ਜੀ।
ਬੰਗਾ ਬੁੰਗਾ ਪਾ ਲੈਂਦੇ ਨਾਰਮਲ ਚ? ਹਾਂ, ਲਓ ਜੀ,
ਹਾਂਜੀ ਹਾਂਜੀ। ਮਿਲ ਭਾਵੇਂ ਇਤਰਾ, ਭਰਾ ਆਪਾਂ ਵੰਗਾ ਪਾ ਕੇ ਹੀ ਮਤਲਬ ਚੋਂਦੇ ਆ। ਬਾਕੀ ਵੇਖ ਲਾਂਗੇ ਟੈਸਟ ਕਰਕੇ ਇੱਕ ਅੱਧਾ ਦਿਨ।
ਠੀਕ ਹੈ ਜੀ, ਬਿਲਕੁਲ। ਲਓ ਵੀ ਦੋਸਤੋ, ਮਗਰ ਬੱਚੀ ਆ, ਬੱਚਾ ਵੀ ਤੁਹਾਨੂੰ ਇੱਕ ਵਾਰੀ ਪੂਰਾ ਤਸੱਲੀ ਨਾਲ ਦਿਖਾਵਾਂਗੇ, ਇੱਕ ਵਾਰੀ ਤੁਹਾਨੂੰ ਤੋੜ ਕੇ ਜ਼ਰੂਰ ਦਿਖਾਉਣੇ ਆ। ਕੱਦ ਮੀਡੀਅਮ ਕੋਈ ਵੀਰ ਮੰਨ ਲਏ, ਚਾਹੇ ਮੀਡੀਅਮ ਤੋਂ ਉੱਚੀ ਆ, ਜਿਹੜਾ ਸੈਂਟਰ ਵਾਲਾ ਕੱਦ ਆ ਦੋਸਤੋ ਮੀਡੀਅਮ ਆ ਜਾਂਦਾ, ਮੀਡੀਅਮ ਤੋਂ ਕੋਈ 2 ਇੰਚ ਤਾਂ ਨੂੰ ਉੱਚਿਆਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਆ। ਤੇ ਬਾਕੀ ਹੁਣ ਬੌਲੇ ਤੋਂ ਕੋਈ ਕੱਚਾ ਬੌਲਾ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ। ਲਓ ਜੀ,
ਚਵਾ ਚੂ ਬਹੁਤ ਲੱਗਾ ਭਾਜੀ ਇਹਨੂੰ।
ਠੀਕ ਹੈ ਜੀ, ਠੀਕ ਆ। ਤੇ ਆਹ ਮਗਰ ਬੱਚੀ ਆ ਜੀ, ਫੀਮੇਲ ਕਾਫ। ਲਓ ਜੀ, ਇਹ ਬੱਚਾ ਮਗਰ, ਠੀਕ ਆ, ਠੀਕ ਆ। ਤੇ ਬਾਕੀ ਰਵੀ ਵੀਰ ਹੁਣ ਕੋਈ ਆਪਣੇ ਘਰ ਜਿਹੜਾ ਹੁਣ ਸੂਣ ਤੋਂ ਬਾਅਦ ਦੀ ਜੇਕਰ ਆਪਾਂ ਗੱਲ ਕਰਦੇ ਆ, ਇੱਥੇ ਚੋਣ ਆਉਂਦਾ ਹੁਣ ਮੌਕੇ ਤੇ ਜਿਹੜੀ ਤੁਸੀਂ ਚਵਾਈ ਕੀਤੀ ਉਹ 13 13 ਕਿਲੋ ਹਨਾ?
ਹਾਂਜੀ। 13 ਕਿਲੋ। ਹਾਂਜੀ, 13 ਕਿਲੋ। ਹਾਂਜੀ ਹਾਂਜੀ ਹਾਂਜੀ, 13 ਕਿਲੋ ਭਾਵੇਂ ਕੰਡੇ ਤੇ ਬਣਾ ਲੈਣ, ਭਾਵੇਂ ਲੀਟਰਾਂ ਨਾਲ, ਜਿਸ ਤਰ੍ਹਾਂ ਵੀ ਕਹਿਣਗੇ ਬਣਾ ਕੇ ਦੇਵਾਂਗੇ।
ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਆਪਾਂ ਜ਼ਿਆਦਾ ਨਹੀਂ ਕਹਿੰਦੇ ਕਿ ਚਲੋ ਬਾਕੀ ਰੇਟ ਤੁਸੀਂ ਦੱਸ ਦਿਓ ਕਿ ਰੇਟ ਕਿੰਨਾ ਕੁ?
ਭਾਈ ਮੁੱਲ ਇਹਦਾ 60,000, 55,000 ਦੀ ਦੇ ਦਾਂਗੇ।
55।
ਹਾਂਜੀ
ਤੇ ਕੋਈ ਚੰਗੀ ਸੇਵਾ ਕਰਦਾ ਰਹੇ ਤੇ ਕੋਈ ਦੁੱਧ ਚਵਾ ਦੂਗੀ 15 ਤੋਂ 17 16 17 ਲੀਟਰ ਵੀ ਬਹੁਤ ਹੁੰਦਾ ਦੁੱਧ।
ਭਾਈ, 20 ਕਿਲੋ ਦੇ ਚਵਾਊਗੀ, ਬਹੁਤ ਹੁੰਦਾ।
ਠੀਕ ਆ। ਤੇ ਚਲੋ ਇੰਨਾ ਦੁੱਧ ਭਰ ਦੇ ਕਰਮ ਵਾਲੇ।
ਹਾਂਜੀ ਹਾਂਜੀ। ਆਪਣੇ ਘਰੇ ਸੂਈ ਆ, ਜੇਰ ਦੀ ਵੀਡੀਓ ਆਪਣੇ ਕੋਲ ਹੈ ਇਹਦੀ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ
ਤੇ 55 ਦੀ ਲੈਣ ਦੇਣ।
ਹਾਂਜੀ ਭਾਜੀ।
ਲਓ ਦੋਸਤੋ, 55,000 ਦੀ ਲੈਣ ਦੇਣ ਹੋ ਜੂਗੀ, ਠੀਕ ਆ। ਤੇ ਜਿਹੜੇ ਵੀਰ ਨੂੰ ਜਚੂ ਪਸੰਦ ਆਊਗੀ, ਤੁਸੀਂ ਸੌਦਾ ਕਰ ਲਿਓ ਵੀਰ ਰਵੀ ਦੇ ਨਾਲ, ਠੀਕ ਆ ਜੀ।
ਸ਼ਾਮਾਂ ਨੂੰ ਬੰਦੀ ਬੁੰਦੀ ਬਹੁਤ ਆ।
ਬਾਕੀ ਹਜੇ ਟਾਈਮ ਤੁਸੀਂ ਨੋਟ ਕਰ ਲਓ ਦੋਸਤੋ, ਮਾਰਨਿੰਗ ਜਿਹੜੀ ਚਵਾਈ ਹੋ ਚੁੱਕੀ ਇਹਦੀ। ਫਿਲਹਾਲ ਕੋਈ 10, 10:30 ਵਜੇ ਦਾ ਸਮਾਂ ਹੈ। ਕਰਮ ਵਾਲੀ 11, 12, 12, 1 ਵਜੇ ਤੋਂ ਬਾਅਦ ਜਿਵੇਂ ਜਿਵੇਂ ਦੋਸਤੋ ਪਿਛਲੇ ਪਹਿਰ ਨੂੰ ਜਾਊਗਾ ਪਸ਼ੂ ਚਵਾਈ ਦੇ ਸਮੇਂ ਨੂੰ, ਸ਼ਾਮ ਦੀ ਨੂੰ, ਉਵੇਂ ਲੇਵਾ ਭਰਨਾ ਸ਼ੁਰੂ ਕਰ ਦੂਗੀ, ਬਖਾਲਾ ਉਵੇਂ ਬਣਾਉਣਾ ਸ਼ੁਰੂ ਕਰ ਦੂਗੀ। ਫਿਲਹਾਲ ਚਵਾਈ ਹੋਈ ਆ।
ਅੱਜ ਵੈਸੇ ਭਾਈ ਲੇਟ ਚੋਈ ਮੀਂਹ ਦਾ ਕਰਕੇ।
ਬਿਲਕੁਲ ਜੀ ਬਿਲਕੁਲ। ਤੇ ਰਵੀ ਵੀਰ, ਇਹ ਤਿੰਨ ਪਸ਼ੂ ਸੀ ਅੱਜ ਆਪਣੇ ਕੋਲ?
ਹਾਂਜੀ ਭਾਜੀ, ਹਾਂਜੀ।
ਠੀਕ ਆ ਭਰਾ, ਤੇ ਇਸੇ ਤਰ੍ਹਾਂ ਫਿਰ ਪਸ਼ੂ ਆਈ ਜਾਂਦੇ ਆ।
ਹਾਂਜੀ ਭਾਜੀ, ਹਾਂਜੀ।
ਤੇ ਬੋਲ ਦਈਏ ਨੰਬਰ।
8247452150।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਤਿੰਨ ਪਸ਼ੂ ਦਿਖਾਉਣੇ ਸੀ, ਤਿੰਨੇ ਵਹਿੜਾਂ ਵੀਰ ਦੇ ਕੋਲ ਆ, ਦੋ ਟੁਕੀਆਂ ਨੇ, ਗੱਭਣ ਆ, 10-10 ਦਿਨ ਹਜੇ ਲੈਂਦੀਆਂ ਸੂਣ ਦੇ ਵਿੱਚ। ਇੱਕ ਆਪਾਂ ਤੁਹਾਨੂੰ ਸੂਈ ਸਵਾਈ ਵਹਿੜ ਦਿਖਾਤੀ ਆ।
ਮਤਲਬ ਸਾਈ ਤਾਂ ਕੋਈ ਪਾਵੇ, ਵੀਡੀਓ ਵੇਖ ਕੇ ਚੰਗੀ ਤਰ੍ਹਾਂ ਸਾਈ ਪਾਵੇ।
ਆਹ
ਬਾਅਦ 'ਚ ਇੱਥੇ ਆ ਕੇ ਥਣਾ ਦੀ ਗਰੰਟੀ, ਜੇ ਥਣਾ 'ਚੋਂ ਨੁਕਸ ਨਿਕਲਦਾ ਫਿਰ ਸਾਈ ਵਾਪਸ ਹੋਣੀ ਜੇ। ਬਾਕੀ ਤੋਰੇ ਤਾਰੇ ਦੀ ਆਪਦੀ ਵੀਡੀਓ ਵੇਖ ਕੇ ਆਵੇ, ਜੇ ਕੋਈ ਵੱਛੀ ਲੰਗ ਮਾਰਦੀ ਤਾਂ ਸਾਈ ਵਾਪਸ ਕਰਾਂਗੇ। ਆ ਕੇ ਕਿਸੇ ਬੰਦੇ ਨੇ ਨਾ ਆਪਾਂ ਨੂੰ ਜਿਹੜੀ ਵੱਛੀ ਅੱਗੇ ਐਰ ਸ਼ਹਿਰ ਵੇਚੀ ਆਪਾਂ, ਉਹਦੀ ਆਪਾਂ ਨੂੰ ਸਾਈ ਪਾਤੀ, ਆ ਕੇ ਬਾਅਦ 'ਚ ਯਾਰ ਮੈਨੂੰ ਮਹਿੰਗੀ ਲੱਗਦੀ ਆ।
ਹਾਂਜੀ ਹਾਂਜੀ, ਹਾਂ ਹਾਂ ਹਾਂ।
ਕੋਈ ਥਣਾ ਜੋ ਇਹਾਂ ਕਿ ਨੁਕਸ ਕੱਢ ਕੋਈ ਵੀ ਚੀਜ਼ 'ਚ ਵੀ ਆਪਦੀ ਤਸੱਲੀ ਕਰਕੇ ਸਾਈ ਪਾਵੇ।
ਅਜੇ ਕੱਦ ਕਾਠ ਆਪਾਂ ਦੱਸਣ ਮੁਤਾਬਕ ਸਹੀ ਨਹੀਂ ਨਿਕਲਦਾ।
ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਨੂੰ ਲੱਗਦਾ ਵੀ ਅਗਲਾ ਕੋਈ ਮੰਨ ਕੇ ਤੁਹਾਨੂੰ ਫੋਨ ਕਰਕੇ ਆਉਂਦਾ, ਬਾਹਲਾ ਵੱਡਾ ਕੱਦ ਮੰਨ ਕੇ ਆਉਂਦਾ, ਤੇ ਉਹ ਹਿਸਾਬ ਨਾਲ ਤੁਸੀਂ ਪਹਿਲਾਂ ਆਪ ਹੀ ਦੱਸ ਦਿਆ ਕਰੋ ਵੀ ਭਾਈ ਆਹ ਸਾਡੇ ਹਿਸਾਬ ਨਾਲ ਐਡਾ ਕੁ ਕੱਦ ਆ, ਠੀਕ ਆ।
ਲਿੱਸੀ ਨਿਕਲਦੀ ਕੁਛ। ਹਾਂ ਹਾਂਜੀ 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 ਹਾਂਜੀ
ਹੋ ਸਕਦਾ ਵੀ ਜਿਹੜੀ ਚੀਜ਼ ਮੈਂ ਦਿਖਾ ਰਿਹਾ ਕੋਈ ਰਿਐਕਟ ਕਰ ਜੇ ਵੀ ਬਾਹਲੀ ਵੱਡੀ ਕਿਤੇ ਫਾਰਮ ਵਾਲੀ ਵਹਿੜ ਮੰਨ ਕੇ ਖਰੀਦ ਲੇ।
ਹਾਂਜੀ
ਆਪਾਂ ਇਹ ਗੱਲ ਕਹਿੰਦੇ ਆ ਵੀ ਮੀਡੀਅਮ ਜਿਹੜਾ ਵਿੱਚ ਵਿਚਾਲੇ ਵਾਲਾ ਕੱਦ ਆ ਉਹਦੇ ਤੋਂ।
ਹਾਂਜੀ ਹਾਂਜੀ। ਭਾਈ ਉਹਦਾ ਵੀ ਆਪਾਂ ਮੀਡੀਅਮ ਹੀ ਦੱਸਿਆ ਸੀਗਾ ਤੇ ਮੀਡੀਅਮ ਐ ਨਹੀਂ ਨਾ ਮੈਨੂੰ ਚੰਗੀ ਜੀ ਨਹੀਂ ਲੱਗੀ ਇਹ ਲਿੱਸੀ, ਮੈਂ ਕੱਦ ਆ ਨਹੀਂ ਚੰਗੀ ਨਹੀਂ ਲੱਗੀ ਇਹ ਗੱਲ ਕੇ।
ਹਾਂਜੀ ਹਾਂਜੀ। ਉਹ ਉਸ ਤਰ੍ਹਾਂ ਫਿਰ ਚਲੋ ਪਸ਼ੂ ਅਗਲੇ ਦਾ ਤੁਹਾਡਾ ਵੀ ਰੁਕ ਜਾਂਦਾ, ਪਰ ਕੋਈ ਮੇਜਰ ਨੁਕਸ ਹੋਵੇ ਜੋ ਆਪਣੇ ਮਤਲਬ ਕਿ ਥਣਾਂ ਦੇ ਵਿੱਚ ਤਪਾਈ ਦੇ ਵਿੱਚ ਕੋਈ ਛਿੱਡੀ ਆਉਂਦੀ ਆ, ਕੋਈ ਭੂਰ ਆ ਜਾਂ ਕੋਈ ਬਲੀਡਿੰਗ ਆਉਂਦੀ, ਬਲੱਡ ਆਉਂਦਾ ਜਾਂ ਕੋਈ ਵੀ ਚੀਜ਼ ਆ, ਫਿਰ ਆਪਣੀ ਸਾਈ ਮੋੜਨੀ ਵੀ ਫਰਜ਼ ਬਣਦਾ।
ਹਾਂਜੀ ਹਾਂਜੀ ਹਾਂਜੀ। ਭਾਈ 2 ਦਿਨ ਡੱਕ ਛੱਡੀ ਤੇ ਜਦੋਂ ਚਲੋ ਸਾਡੀ ਤੇ ਵੇਖੀ ਜਣੀ ਚੰਗੀ ਸੀ ਵੱਛੀ।
ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਕੁਝ ਕੰਡੀਸ਼ਨਾਂ ਹੁੰਦੀਆਂ ਜਿਨ੍ਹਾਂ ਦੇ ਵਿੱਚੋਂ ਸਾਈ ਵਾਪਸ ਵੀ ਹੋਊਗੀ। ਜੇਕਰ ਦੋਸਤੋ ਬਣਦੀ ਜੋ ਦੱਸੀ ਗਈ ਚੀਜ਼ ਉਹ ਨਹੀਂ ਨਿਕਲਦੀ ਗੀ, ਉੱਥੇ ਸਾਈ ਵਾਪਸ ਵੀ ਕੀਤੀ ਜਾਊਗੀ ਕਿਸੇ ਵੀਰ ਦੀ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਪਰ ਜੋ ਚੀਜ਼ ਦੋਸਤੋ ਤੁਹਾਨੂੰ ਵਿਖਾਈ ਜਾਂਦੀ ਆ, ਕੱਦ ਹਾਈਟ ਤਾਂ ਹੀ ਬਿਆਨ ਕੀਤਾ ਜਾਂਦਾ, ਥਣ ਮੁੱਠੀ ਹੱਥੀ ਚਵਾਈ ਦਾ ਤਾਂ ਹੀ ਦੱਸਿਆ ਜਾਂਦਾ ਵੀ ਕੋਈ ਦੂਰੋਂ ਨੇੜਿਓਂ ਇੱਥੇ ਆਣ ਕੇ ਬਾਅਦ ਵਿੱਚ ਕੋਈ ਵੀਰ ਸ਼ੰਕਾ ਨਾ ਜ਼ਾਹਿਰ ਕਰੇ ਵੀ ਯਾਰ ਸਾਈ ਵਾਪਸ ਕਰ ਦਿਓ ਵੀ ਉਹਦੀ ਚੀਜ਼ ਨਹੀਂ ਨਿਕਲੇਗੀ। ਇਸ ਕਰਕੇ ਵੀਡੀਓ ਨੂੰ ਇੱਕ ਵਾਰੀ ਜ਼ਰੂਰ ਧਿਆਨ ਦੇ ਨਾਲ, ਦੋ ਵਾਰੀ ਧਿਆਨ ਦੇ ਨਾਲ ਵੇਖ ਵੇਖ ਕੇ ਫਿਰ ਸਾਈ ਬਿਆਨ ਆਪਣਾ ਕਰਿਆ ਕਰੋ। ਨੰਬਰ ਸਕਰੀਨ ਤੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।